ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮਨਰੇਗਾ ਮਜ਼ਦੂਰਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਮਨਰੇਗਾ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਨੂੰ ਸਰਕਾਰ ਵੱਲੋਂ ਉਹਨਾਂ ਦੀ ਦਿਹਾੜੀ ਵਿੱਚ ਭਾਰੀ ਵਾਧਾ ਕੀਤਾ ਗਿਆ। ਹੁਣ ਤੁਹਾਨੂੰ ਕਿੰਨਾ ਇਹ ਦਿਹਾੜੀ ਮਿਲੇਗੀ, ਜੋ ਕਦੋਂ ਤੋਂ ਇਹ ਲਾਗੂ ਹੋਵੇਗਾ, ਜੋ ਵਧੀ ਹੋਈ ਦਿਹਾੜੀ ਨਰੇਗਾ ਮਜ਼ਦੂਰਾਂ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ, ਜੋ ਕਿ ਭਾਰਤ ਸਰਕਾਰ ਦੇ ਜੋ ਗਰੀਬ ਪੇਂਡੂ ਲੋਕ ਨੇ ਜਾਂ ਸ਼ਹਿਰਾਂ ਦੇ ਵਿੱਚ ਗਰੀਬ ਲੋਕ ਨੇ, ਉਹਨਾਂ ਦਾ ਕੰਮਕਾਜ ਨਾ ਹੋਣ ਕਰਕੇ ਜੋ ਮਨਰੇਗਾ ਸਕੀਮ ਸ਼ੁਰੂ ਕੀਤੀ ਗਈ ਸੀ, ਉਸ ਮਨਰੇਗਾ ਸਕੀਮ ਦੇ ਤਹਿਤ ਜੋ ਮਜ਼ਦੂਰਾਂ ਨੂੰ ਭਾਰਤ ਸਰਕਾਰ ਦੇ ਤਰਫੋਂ ਦਿਹਾੜੀ ਵਿੱਚ ਵਾਧਾ ਕੀਤਾ ਗਿਆ ਹੈ। Mahatma Gandhi National Rural Employment Guarantee Act ਦੇ ਤਹਿਤ ਕੰਮ ਕਰਦੇ ਮਜ਼ਦੂਰਾਂ ਦੀ ਦਿਹਾੜੀ ਵਿੱਚ ਭਾਰੀ ਵਾਧਾ ਕੀਤਾ ਹੈ, ਜੋ ਕਿ ਸਾਲ ਵਿੱਚ ਸੌ ਦਿਨ ਦਾ ਕੰਮ ਦੇਣ ਦੀ ਇਸ ਮਨਰੇਗਾ ਦੇ ਵਿੱਚ ਜ਼ਰੂਰ ਹੈ, ਉਸ ਨੂੰ ਵੀ ਵਾਧਾ ਦਿੱਤਾ ਗਿਆ ਹੈ। ਹੁਣ ਸੌ ਦਿਨ ਦੀ ਥਾਂ 'ਤੇ ਮਨਰੇਗਾ ਮਜ਼ਦੂਰ ਨੂੰ ਕੋਈ ਬੰਦਸ਼ ਨਹੀਂ ਹੋਵੇਗੀ। ਜਦੋਂ ਵੀ ਉਹ ਕੰਮ ਮਨਰੇਗਾ ਦਾ ਉਹਨਾਂ ਦੇ ਪਿੰਡ ਵਿੱਚ ਚੱਲੇਗਾ, ਉਹ ਸਾਰੇ ਹੀ ਕੰਮ ਕਰ ਸਕਣਗੇ, ਜਿਸ ਨੂੰ ਲੈ ਕੇ ਉਹਨਾਂ ਦੀ ਦਿਹਾੜੀ ਦੇ ਵਿੱਚ, ਉਹਨਾਂ ਦੀ ਉਜਰਤ ਦੇ ਵਿੱਚ ਵਾਧਾ ਕੀਤਾ ਹੈ। ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਕੇਂਦਰ ਸਰਕਾਰ ਨੇ ਕਿਹਾ ਕਿ ਇਹ ਵਾਧਾ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਜਾਵੇਗਾ। ਕੇਂਦਰੀ ਪੇਂਡੂ ਵਿਕਾਸ ਮੰਤਰਾਲੇ ਨੇ ਇਹ ਹੁਕਮ ਮਹਾਤਮਾ ਗਾਂਧੀ ਰਾਸ਼ਟਰੀ ਗ੍ਰਾਮੀਣ ਰੁਜ਼ਗਾਰ ਗਰੰਟੀ ਐਕਟ ਦੋ ਹਜ਼ਾਰ ਪੰਜ ਦੀ ਧਾਰਾ ਛੇ ਦੀ ਉਪਧਾਰਾ ਇੱਕ ਦੇ ਤਹਿਤ ਇਹ ਜਾਰੀ ਕੀਤਾ ਹੈ। ਇਸ ਫੈਸਲੇ ਤਹਿਤ ਵੱਖ-ਵੱਖ ਰਾਜਾਂ ਦੇ ਵਿੱਚ ਜੋ ਮਜ਼ਦੂਰਾਂ ਦੀ ਪਹਿਲੀ ਉਜਰਤ ਦਿਹਾੜੀ ਸੀਗੀ, ਉਸ ਦੇ ਵਿੱਚ ਭਾਰੀ ਵਾਧਾ ਕੀਤਾ ਹੈ, ਜੋ ਕਿ ਚੌਂਤੀ ਰਾਜਾਂ ਦੇ ਵਿੱਚ ਮਨਰੇਗਾ ਤਹਿਤ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਦਿਹਾੜੀ ਦੇ ਵਿੱਚ ਵਾਧਾ ਕੀਤਾ ਗਿਆ, ਜੋ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਸਾਰੇ ਹੀ ਚੌਂਤੀ ਰਾਜਾਂ ਨੂੰ ਲੈ ਕੇ ਮਨਰੇਗਾ ਮਜ਼ਦੂਰੀ, ਜਿਹੜੀ ਕਿ ਪਹਿਲਾਂ ਇੱਕ ਮਜ਼ਦੂਰ ਨੂੰ ਦਿਹਾੜੀ ਦੋ ਸੌ ਸਤਾਰਾਂ ਰੁਪਏ ਮਿਲਦੀ ਸੀ, ਹੁਣ ਉਹ ਵੱਧ ਕੇ ਦੋ ਸੌ ਬਵੰਜਾ ਰੁਪਏ ਹੋ ਗਈ ਹੈ। ਇਸ ਵਿਧੀ ਤਹਿਤ ਉਜਰਤ ਨਾਲ ਪੇਂਡੂ ਖੇਤਰਾਂ ਵਿੱਚ ਕੰਮ ਕਰਨ ਵਾਲੇ ਲੱਖਾਂ ਮਜ਼ਦੂਰਾਂ ਨੂੰ ਇਸ ਦਾ ਜਿਹੜਾ ਕਿ ਬਹੁਤ ਲਾਭ ਮਿਲੇਗਾ। ਜਿਵੇਂ ਜਿਵੇਂ ਮਹਿੰਗਾਈ ਵੱਧ ਰਹੀ ਹੈ, ਇਹਨਾਂ ਦੀ ਦਿਹਾੜੀਆਂ ਦੇ ਵਿੱਚ ਵੀ ਵਾਧਾ ਕੀਤਾ ਜਾਂਦਾ ਹੈ। ਸੋ ਪੇਂਡੂ ਖੇਤਰਾਂ ਵਿੱਚ ਕੰਮ ਕਰਨ ਵਾਲੇ ਲੱਖਾਂ ਹੀ ਮਜ਼ਦੂਰ ਜੋ ਮਨਰੇ ਮਨਰੇਗਾ ਦੇ ਵਿੱਚ ਆਪਣੇ ਜੋਬ ਕਾਰਡ ਬਣਾ ਕੇ ਕੰਮ ਕਰਦੇ ਨੇ, ਉਹਨਾਂ ਦੀ ਦਿਹਾੜੀ ਦੇ ਵਿੱਚ ਵਾਧਾ ਕਰਨ ਨਾਲ ਬਹੁਤ ਖੁਸ਼ੀ ਹੋ ਰਹੀ ਉਹਨਾਂ ਨੂੰ, ਜੋ ਇਸ ਨਾਲ ਆਰਥਿਕ ਹਾਲਾਤ ਵਿੱਚ ਸੁਧਾਰ ਹੋਵੇਗਾ ਉਹਨਾਂ ਦੇ। ਸਰਕਾਰ ਵੱਲੋਂ ਇਹ ਕਦਮ ਪੇਂਡੂ ਰੁਜ਼ਗਾਰ ਨੂੰ ਉਤਸ਼ਾਹਤ ਕਰਨਾ ਅਤੇ ਮਜ਼ਦੂਰਾਂ ਨੂੰ ਬਿਹਤਰ ਜੀਵਨ ਪੱਧਰ ਪ੍ਰਦਾਨ ਕਰਨਾ ਸਰਕਾਰ ਦਾ ਉਦੇਸ਼ ਹੈ। ਸੋ ਸਰਕਾਰ ਦੇ ਵੱਲੋਂ ਜਿਵੇਂ ਹੀ ਇੱਕ ਅਪ੍ਰੈਲ ਤੋਂ ਮਨਰੇਗਾ ਮਜ਼ਦੂਰ ਕੰਮ ਕਰਨਗੇ, ਉਹਨਾਂ ਨੂੰ ਹੁਣ ਵਧੀ ਹੋਈ ਦਿਹਾੜੀ ਤਹਿਤ ਜੋ ਉਜਰਤ ਮਿਲਿਆ ਕਰੇਗੀ, ਜੋ ਕਿ ਹੁਣ ਦੋ ਸੌ ਬਵੰਜਾ ਰੁਪਏ ਪ੍ਰਤੀ ਦਿਨ ਦੇ ਉਹਨਾਂ ਨੂੰ ਇਹ ਦਿਹਾੜੀ ਮਿਲੇਗੀ ਔਰ ਸਿੱਧਾ ਹੀ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਟ੍ਰਾਂਸਫਰ ਹੋ ਜਾਂਦੀ ਹੈ। ਇਸ ਨੂੰ ਲੈ ਕੇ ਮਨਰੇਗਾ ਦੇ ਨਾਲ ਸਾਰੇ ਪਿੰਡਾਂ ਦੇ ਵਿੱਚ, ਪੂਰੇ ਭਾਰਤ ਦੇਸ਼ ਵਿੱਚ ਬਹੁਤ ਵਧੀਆ ਕੰਮ ਹੁੰਦਾ, ਜੋ ਕਿ ਸੜਕਾਂ, ਨਹਿਰਾਂ ਜਾਂ ਹੋਰ ਜਿਹੜੇ ਪੇਂਡੂ ਗਰਾਊਂਡ ਨੇ, ਸਕੂਲ ਨੇ, ਉੱਥੇ ਮਨਰੇਗਾ ਮਜ਼ਦੂਰ ਕੰਮ ਕਰਦੇ ਨੇ ਔਰ ਸਾਫ਼ ਸਫਾਈ ਦਾ ਧਿਆਨ ਰੱਖਦੇ ਨੇ। ਔਰ ਇਹਨਾਂ ਮਨਰੇਗਾ ਮਜ਼ਦੂਰਾਂ ਲਈ ਕੇਂਦਰ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ, ਜੋ ਉਹਨਾਂ ਨੇ ਇਹਨਾਂ ਦੀ ਦਿਹਾੜੀ ਵਿੱਚ ਭਾਰੀ ਵਾਧਾ ਕਰ ਦਿੱਤਾ ਹੈ।